ਰਹਿੰਦੇ ਹਾਂ। ਮਿੰਟੂ ਜੀ, ਜਦੋਂ ਰੈਲੀ ਹੋਈ ਸੀ ਮੋਗੇ ਵਾਲੀ ਤੇ ਉਦੋਂ ਸਾਨੂੰ ਵੀ ਲੱਗਿਆ ਸੀ ਕਿ ਪੂਰੀਆਂ ਤਿਆਰੀਆਂ ਖਿੱਚ ਲਈਆਂ ਨੇ ਤੇ ਇਹਨਾਂ ਨੇ ਵੀ ਆਪਣਾ ਅਗਲੀਆਂ ਚੋਣਾਂ ਵਾਲਾ, ਅਗਲੀਆਂ ਵੋਟਾਂ ਵਾਲਾ ਕੰਮ ਜਿਹੜਾ ਸ਼ੁਰੂ ਕਰਤਾ ਹੈ। ਪਰ ਇੱਕ ਚੀਜ਼ ਤੇ ਹੈ, ਸਾਡੇ ਸੁਪਰ ਸੀਐਮ ਸਾਹਿਬ ਕੇਜਰੀਵਾਲ ਸਾਹਿਬ ਉਹ ਨਿਗਰਾਨੀ ਪੂਰੀ ਰੱਖਦੇ ਆ। ਉਹ ਸਾਰੀਆਂ ਉੱਪਰ ਵਾਲੀਆਂ ਜਿਹੜੀਆਂ ਕਹਿ ਲਓ ਕਿ ਡੋਰਾਂ ਉਹ ਆਪਣੇ ਹੱਥ ਦੇ ਵਿੱਚ ਰੱਖਦੇ ਆ। ਉਹਨਾਂ ਨੂੰ ਇਹ ਹੁੰਦਾ ਕਿ ਇੱਕ ਵੀ ਚੀਜ਼ ਜਿਹੜੀ ਉਹ ਮੇਰੀ ਮਰਜ਼ੀ ਤੋਂ ਜਾਂ ਮੇਰੀ ਨਿਗਰਾਨੀ ਤੋਂ ਬਾਹਰ ਨਹੀਂ ਹੋਣੀ ਚਾਹੀਦੀ। ਹੁਣ ਕਹਿੰਦੇ ਕਿ ਉਹਨਾਂ ਨੇ ਉੱਥੇ ਵੀ ਬੁਲਾ ਲਏ ਨੇ ਮਾੜਾ ਮੋਟਾ ਹੋਰ ਨਿਗਰਾਨੀ ਪੱਕੀ ਕਰਨ ਵਾਸਤੇ, ਜਿਵੇਂ ਕੱਲ੍ਹ ਕਹਿ ਰਹੇ ਸੀਗੇ ਕਿ ਅਸਿਸਟੈਂਟ ਨਾਲ ਲੱਗ ਜਾਣੇ ਨੇ, ਹੁਣ ਇਹ ਕਾਹਦੇ ਵਾਸਤੇ ਬੁਲਾ ਲਏ ਨੇ ਨਾਲ?
ਦਿੱਲੀ ਵਾਲੇ, ਦਿੱਲੀ ਵਾਲਿਆਂ ਨੇ ਉੱਥੇ ਬੁਲਾਇਆ।
ਹਾਂਜੀ। ਹੂੰ।
ਅੱਛਾ ਬਈ, ਉਹ
ਵੈਸੇ ਤਾਂ ਪਹਿਲੀ ਵਾਰ ਨਹੀਂ ਹੈ, ਇਸ ਕਰਕੇ ਸ਼ਾਇਦ ਤੁਹਾਨੂੰ ਹੈਰਾਨੀ ਜਿਹੀ ਨਹੀਂ ਲੱਗ ਰਹੀ, ਕਿਉਂਕਿ ਅਕਸਰ ਹੁੰਦਾ ਰਹਿੰਦਾ ਇੱਦਾਂ।
ਆਹੋ ਨਹੀਂ, ਹੈਰਾਨੀ ਇਸ ਗੱਲੋਂ ਆ, ਵੈਸੇ ਤੇ ਉਹ ਬੁਲਾਉਣ ਤੇ ਇੱਧਰ ਦੇ ਜਿਹੜੇ ਲੀਡਰ ਹੁੰਦੇ ਆ ਉਹ ਤੇ ਖੁਸ਼ੀਆਂ ਮਨਾਉਂਦੇ ਆ
ਹੂੰ।
ਵੀ ਯਾਰ ਸਾਡੀ ਕੋਈ ਵੁੱਕਤ ਹੈ,
ਜੀ।
ਠੀਕ ਹੈ ਨਾ ਜੀ। ਇੱਥੇ ਐਸਐਚਓ ਦੇ ਨਾਲ ਹੱਥ ਮਿਲਾ ਕੇ ਬੰਦੇ ਚਾਰ ਚਾਰ ਦਿਨ ਹੱਥ ਨਹੀਂ ਧੋਂਦੇ।
<laughs> ਸਹੀ ਗੱਲ ਹੈ।
ਹੂੰ ਤੇ ਉੱਥੇ ਦਿੱਲੀ ਦਰਬਾਰ ਤੋਂ ਫੋਨ ਆਇਆ ਹੋਵੇ, ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ, ਤੇ ਭਾਈ ਉਹ ਤੇ ਫਿਰ ਗੱਲਾਂ ਹੀ ਵੱਡੀਆਂ ਨੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਜੀ। ਹੂੰ।
ਪਰ ਇਹ ਕਮਾਲ ਦੀ ਗੱਲ, ਮੇਰੇ ਲਈ ਹੈਰਾਨਗੀ ਦਾ ਵਿਸ਼ਾ ਇਹ ਸੀ, ਤੁਸੀਂ ਦੇਖਿਆ ਹੋਣਾ ਮੈਂ ਤੇ ਬੌਂਦਲ ਹੀ ਗਿਆ, ਉਹ ਕਿ ਭਾਈ ਦਿੱਲੀ ਵਾਲੇ ਤਾਂ ਇੱਥੋਂ ਗਏ ਨੇ ਹੁਣੇ।
<laughs> ਜੀ। ਅਜੇ ਪਤਾ ਨਹੀਂ ਸਾਰੇ ਗਏ ਕਿ ਅਜੇ ਇੱਥੇ ਹੀ ਸਮਾਨ ਸਮੂਨ ਬੰਨ੍ਹਦੇ ਫਿਰਦੇ ਆ।
ਆਹੋ, ਅਜੇ ਜਾ ਕੇ ਦਿੱਲੀ ਤੇ ਉਹਨਾਂ ਨੇ ਆਪਣੇ ਬੂਟ ਨਹੀਂ ਲਾਏ ਹੋਣੇ ਤੇ ਉਤੋਂ ਖਬਰ ਆ ਜਾਂਦੀ ਆ ਕਿ ਕੁਝ ਚਿਹਰੇ ਜਿਹੜੇ ਆ ਉਹ ਦਿੱਲੀ ਬੁਲਾਏ ਗਏ ਨੇ।
ਹੂੰ। ਜੀ।
ਉਹਦੇ ਵਿੱਚ ਡਾਕਟਰ ਰਵਜੋਤ ਦੱਸਿਆ ਜਾਂਦਾ ਹੈ ਜਾਂ ਮੁੰਡੀਆਂ ਸਾਹਿਬ ਦਾ ਨਾਮ ਆ ਰਿਹਾ ਹੈ, ਇੱਕ ਦੋ ਹੋਰ ਲੀਡਰ ਨੇ।
ਹੂੰ।
ਅੱਛਾ, ਸਭ ਤੋਂ ਵੱਡੀ ਗੱਲ ਇਸ ਮਾਮਲੇ ਦੇ ਵਿੱਚ ਜਿਹੜੀ ਆ ਉਹ ਇਹ ਆ ਕਿ ਮਨੀਸ਼ ਸਿਸੋਦੀਆ ਅੱਜ ਭਗਵੰਤ ਮਾਨ ਜੀ ਨੂੰ ਮਿਲਣ ਗਏ ਚਲੇ ਨੇ।
ਹੂੰ।
ਭਗਵੰਤ ਮਾਨ ਜੀ ਦੇ ਨਾਲ ਮੁਲਾਕਾਤ ਕਰਨ ਉਪਰੰਤ ਕਹਿੰਦੇ ਕਿ ਹਾਲਤ ਠੀਕ ਆ ਬਈ, ਕੱਲ ਤੱਕ ਛੁੱਟੀ ਦੀ ਸੰਭਾਵਨਾ ਹੈ। ਮਤਲਬ ਸੀਐਮਓ ਐਲਾਨ ਨਹੀਂ ਕਰ ਰਿਹਾ, ਕੋਈ ਡਾਕਟਰ ਐਲਾਨ ਨਹੀਂ ਕਰ ਰਿਹਾ, ਸਿਸੋਦੀਆ ਸਾਹਿਬ ਦੱਸ ਰਿਹਾ ਕਿ ਭਾਈ ਸਿਹਤ ਠੀਕ ਹੈ, ਹੁਣ ਹੁਣ ਸਿਹਤ ਠੀਕ ਹੈ।
ਹੂੰ। ਪਹਿਲਾਂ ਵੀ ਸ਼ਾਇਦ ਕੁਛ ਇਦਾਂ ਹੀ ਹੋਇਆ ਸੀ।
ਹਾਂਜੀ ਹਾਂਜੀ ਹਾਂਜੀ। ਦੇਖੋ ਗੱਲ ਇਹ ਆ ਕਿ ਹਾਂ ਉਦੋਂ ਰੌਲਾ ਇਹ ਸੀਗਾ ਨਾ ਕਿ ਉਦੋਂ ਤੇ ਮੁਲਾਕਾਤ ਠੀਕ ਢੰਗ ਨਾਲ ਹੋਈ ਹੋਈ ਨਹੀਂ, ਇਹਨਾਂ ਨੇ ਬਰੀਫ ਕਰਤਾ ਸੀਗਾ, ਅਸੀਂ ਥੋੜੀ ਜਿਹੀ ਗੱਲ ਉਸ ਕੋਣ ਤੋਂ ਖੋਹ ਲਈ ਕਿ ਹਾਂ ਭਾਈ ਕਿ ਭਾਈ ਇਹ ਇਹ ਤੇ ਸਾਡੀ ਜਾਣਕਾਰੀ ਦੇ ਮੁਤਾਬਕ ਮਿਲ ਹੀ ਨਹੀਂ ਪਾਏ, ਤਾਂ ਉੱਥੋਂ ਥੋੜੀ ਜਿਹੀ ਕਿੜ ਵੀ ਹੋ ਗਈ।
ਹੋਈ ਨਹੀਂ ਸੀ। ਹਾਂਜੀ। ਮਿਲ ਹੀ ਨਹੀਂ ਪਾਏ ਜੀ। ਪਰ ਆ ਕੇ ਉਹਨਾਂ ਨੇ ਸਿਹਤ ਬਾਰੇ ਦੱਸਿਆ ਜ਼ਰੂਰ ਸੀ ਨਾ, ਇਹ ਤਾਂ ਬਾਅਦ ਚ ਪਤਾ ਲੱਗਿਆ ਵੀ ਮੁਲਾਕਾਤ ਹੀ ਨਹੀਂ ਹੋਈ।
ਇਹ ਆ ਬਿਲਕੁਲ ਤੁਸੀਂ ਸਹੀ ਗੱਲ ਕਹੀ। ਤੇ ਅੱਜ ਹੁਣ ਉਹਨਾਂ ਨੇ ਬਕਾਇਦਾ ਤੌਰ ਤੇ ਕਹਿ ਦਿੱਤਾ ਹੈ ਕਿ ਇਹਨਾਂ ਨੂੰ ਕੱਲ ਨੂੰ ਸ਼ਾਇਦ ਛੁੱਟੀ ਵੀ ਮਿਲ ਜਾਏਗੀ। ਉਹਦੇ ਵਿੱਚ ਇੱਕ ਦੋ ਚੀਜ਼ਾਂ ਨੇ।
ਹੁਣ ਦਿੱਲੀ ਕਿਉਂ ਬੁਲਾਇਆ ਗਿਆ, ਇਹਦੇ ਤੇ ਮੈਂ ਬਾਅਦ ਚ ਆ ਜਾਣਾ।
ਜੀ।
ਪਹਿਲਾਂ ਛੁੱਟੀ ਵਾਲਾ ਹਿਸਾਬ ਕਿਤਾਬ ਲਾਈਏ ਕਿ ਛੁੱਟੀ ਦੀ ਜੇ ਨਹੀਂ। ਅੱਛਾ, ਇੱਕ ਸਵਾਲ ਬੜਾ ਆਉਂਦਾ ਹੈ ਕਿ ਜੀ ਉਹ ਫੋਰਟਿਸ ਚ ਕਿਉਂ ਜਾਂਦੇ ਨੇ?
ਹੂੰ।
ਮੈਂ ਕੱਲ ਵੀ ਕਿਹਾ, ਮੈਂ ਇਸ ਗੱਲ ਦੇ ਨਾਲ ਅਸਹਿਮਤ ਹਾਂ ਬਿਲਕੁਲ ਕਿ ਜਿਹੜੇ ਲੋਕ ਕਹਿੰਦੇ ਕਿ ਮਾਨ ਸਾਹਿਬ ਤੇ ਇਦਾਂ ਕਰਦੇ, ਟਕਵੰਜ ਕਰਦੇ, ਨਹੀਂ, ਮਾਨ ਸਾਹਿਬ ਫਿਜ਼ੀਕਲੀ ਸਮੱਸਿਆ ਨਾਲ ਜੂਝ ਰਹੇ ਨੇ, ਇਹ ਇੱਕ ਫੈਕਟ ਹੈ, ਠੀਕ ਹੈ।
ਹੂੰ। ਜੀ।
ਔਰ ਉਹ ਆਪਣੇ ਵਾਂਗ ਹੀ ਆ, ਕਿਸੇ ਨੂੰ ਕੋਈ ਬਿਮਾਰੀ ਹੋ ਜਾਂਦੀ ਆ, ਕਿਸੇ ਨੂੰ ਕੋਈ ਬਿਮਾਰੀ ਹੋ ਜਾਂਦੀ ਹੈ।
ਹੂੰ।
ਸਾਲ 'ਚ ਆਪਾਂ ਕੁਝ ਦਿਨ ਬਿਮਾਰ ਰਹਿੰਦੇ ਆ ਨਾ, ਰਿਸ਼ਟ ਪੁਸ਼ਟ ਰਹਿਣ ਦੇ ਬਾਵਜੂਦ ਵੀ, ਤੇ ਕਈ ਵਾਰ ਆਪਾਂ ਨੂੰ ਰੋਗ ਲੱਗ ਜਾਂਦਾ ਹੈ, ਸ਼ੂਗਰ ਹੈ, ਬੀਪੀ ਹੈ, ਫਲਾਂ ਟਮਕਾ, ਕੋਈ ਵੀ ਰੋਗ ਹੋ ਸਕਦਾ।
ਜੀ। ਬਿਲਕੁਲ। ਹੂੰ, ਜੀ ਜੀ ਜੀ।
ਮੈਂ ਕਿਸੇ ਵੀ ਪ੍ਰਕਾਰ ਦਾ ਕੋਈ ਇਦਾਂ ਦਾ ਕੋਈ ਵੀ ਪ੍ਰਤੀਕਰਮ ਨਹੀਂ ਦੇਵਾਂਗਾ ਕਿਸੇ ਦੀ ਵੀ ਬਿਮਾਰੀ ਤੇ। ਚਲੋ ਆਪਾਂ ਦੁਆ ਵੀ ਕਰਦੇ ਹਾਂ ਕਿ ਯਾਰ ਹਰ ਬੰਦਾ ਸਿਹਤਯਾਬ ਰਵੇ। ਹੁਣ ਉਹਦੇ 'ਚ ਮਤਲਬ ਕਿ ਇੱਕ ਚੀਜ਼ ਇਹ ਹੈ ਕਿ ਉਹਨਾਂ ਦੇ ਕੋਲ ਆਪਣੇ ਟ੍ਰੀਟਮੈਂਟ ਦਾ ਹੱਕ ਵੀ ਹੈ, ਹਿਸਟਰੀ ਵੀ ਹੈ, ਠੀਕ ਹੈ ਜੀ।
ਜੀ। ਹੂੰ। ਜੀ।
ਹੁਣ ਇਸ ਤੋਂ ਇਲਾਵਾ ਜਿਹੜੇ ਲੋਕ ਇਹ ਸਵਾਲ ਕਰਦੇ ਨੇ ਕਿ ਇਹ ਕਿਉਂ ਜਾਂਦੇ ਨੇ,
ਹੂੰ।
ਰਾਜਨੀਤਿਕ ਜਦੋਂ ਚਰਚਾਵਾਂ ਨਾਲ ਚੱਲਦੀਆਂ, ਸਰ ਬੜਾ ਸਿੰਪਲ ਫੰਡਾ ਹੈ, ਇਸ ਨੂੰ ਡੀਕੋਡ ਕਰਨਾ। ਫੋਰਟਿਸ ਦੇ ਵਿੱਚ ਸਿਸੋਦੀਆ ਸਾਹਿਬ ਗਏ ਤਾਂ ਕੈਮਰੇ ਲੱਗੇ ਨੇ,
ਹੂੰ।
ਠੀਕ ਹੈ ਜੀ।
ਜੀ।
ਵਿਦਆਊਟ ਪਰਮਿਸ਼ਨ ਤੁਸੀਂ ਕਿਸੇ ਵੀਆਈਪੀ ਦੇ ਵਾਰਡ ਜਾਂ ਰੂਮ 'ਚ ਜਾ ਸਕਦੇ ਹੋ ਫੋਰਟਿਸ ਵਰਗੇ?
ਹੂੰ, ਉਹ ਕੱਲ੍ਹ ਵਾਲੇ ਜਿਹੜਾ ਕਹਿ ਲਓ ਕਿ ਉਹ ਧਮਕੀਆਂ ਤੋਂ ਬਾਅਦ ਜਮਾਂ ਹੀ ਨਹੀਂ ਹੁਣ ਤੇ।
ਰਾਈਟ, ਬਿਲਕੁਲ। ਤੇ ਕੀ ਸੀਐਮ ਰਹਾਇਸ਼ ਦੇ ਵਿੱਚ ਜੇ ਕਿਸੇ ਦਿੱਲੀ ਵਾਲੇ ਨੇ ਜਾਣਾ ਹੋਵੇ ਤਾਂ ਉਹਨੂੰ ਰੋਕ ਰੋਕੇਗਾ ਕੋਈ?
ਹੂੰ।
ਡੀਜੀਪੀ ਕਾਰਜਕਾਰੀ ਕਿਹਦਾ ਲਾਇਆ ਹੋਇਆ ਹੈ?
ਜੀ।
ਚੀਫ ਸੈਕਟਰੀ ਦੱਸੋ ਮੈਨੂੰ, ਅਫਸਰਸ਼ਾਹੀ ਚੋਂ ਕਿਹਦੀ ਹਿੰਮਤ ਹੈ?
ਹੂੰ।
ਤਾਂ ਫਿਰ ਢੁਕਵਾਂ ਟਿਕਾਣਾ ਕਿਹੜਾ ਹੋਇਆ?
ਬਿਲਕੁਲ।
ਮੈਂ ਤੁਹਾਡੇ ਤੇ ਛੱਡ ਦਿੰਦਾ ਕਿ ਜਦੋਂ ਕੋਈ ਗੱਲਬਾਤ ਅੜਫਸ ਚ ਆ ਗਈ ਜਾਂ ਕੋਈ ਛੋਟਾ ਮੋਟਾ ਸਿਆਸੀ ਤੌਰ ਤੇ ਕੋਈ ਚੱਲ ਰਿਹਾ ਆਪਸ ਦੇ ਵਿੱਚ ਮਨ ਮੁਟਾਵ, ਗਿਲਾ ਸ਼ਿਕਵਾ ਕੀ ਉਹ ਮੈਂ ਤੁਹਾਨੂੰ ਹੁਣ ਦੱਸ ਦਿੰਦਾ।
ਜੀ। ਹੂੰ। ਕੋਈ ਗਿਲਾ ਸ਼ਿਕਵਾ ਪੈਦਾ ਹੋ ਗਿਆ ਵਿੱਚ ਕੋਈ। ਜੀ।
ਗਿਲਾ ਸ਼ਿਕਵੇ ਦੀ ਵੀ ਖਬਰ ਸੁਣ ਲਓ ਜਿਹੜੀ ਬ੍ਰੇਕਿੰਗ ਨਿਊਜ਼ ਹੈ ਕਿ ਇਹ ਸਾਰਾ ਜਿਹੜਾ ਚੱਲ ਰਿਹਾ ਸੀਗਾ ਕਵਾਇਦਨੁਮਾ ਕਿ ਡਿਪਟੀ ਸੀਐਮ ਲਾਉਣੇ ਆ, ਉਹ ਠੰਡੇ ਬਸਤੇ 'ਚ ਗੱਲ ਗਈ।
ਹੂੰ।
ਹੁਣ ਆਹੀ ਗੱਲ ਹੋਏਗੀ, ਤੁਸੀਂ ਦੇਖਣਾ ਹੁਣ ਬਿਲਕੁਲ ਟਿਕ ਟਕਾ ਹੋ ਜਾਏਗਾ
ਜੀ। ਇਹ ਹੌਲੀ ਹੌਲੀ ਚੜ੍ਹਦੀ ਚੜ੍ਹਦੀ ਗੱਲ ਚੜ੍ਹਦਾ ਗ੍ਰਾਫ ਗਿਆ ਤੇ ਹੁਣ।
ਜੀ। ਬਿਲਕੁਲ ਬਿਲਕੁਲ, ਇਹ ਹੁਣ ਕਹਿ ਲਓ ਕਿ ਇਹਨੂੰ ਬ੍ਰੇਕਿੰਗ ਕਹਿ ਲਓ, ਰੀਸੈਂਟਲੀ ਖਬਰ ਕਹਿ ਲਓ, ਜੋ ਮਰਜ਼ੀ ਕਹਿ ਲਓ, ਕਿ ਇੱਕ ਵਾਰੀ ਜੋ ਡਿਪਟੀ ਚੀਫ ਮਿਨਿਸਟਰ ਲਾਉਣ ਵਾਸਤੇ ਤੁਸੀਂ ਇਹ ਵੇਖੋ ਨਾ, ਬੜਾ ਸਿੰਪਲ ਫੰਡਾ ਹੈ ਕਿ ਹੁਣ ਲੋਕ ਕਹਿਣਗੇ ਕਿ ਯਾਰ ਤੁਸੀਂ ਆਪਦੀਆਂ ਠਿੱਠ ਮਾਰੀ ਜਾਂਦੇ।
ਹੂੰ। ਜੀ।
ਨਹੀਂ, ਚੀਮਾ ਸਾਹਿਬ ਦੇ ਹੱਕ ਦੇ ਵਿੱਚ ਕੁਝ ਪੱਤਰਕਾਰਾਂ ਨੇ ਲੌਬਿੰਗ ਕੀਤੀ ਹੈ ਪਿਛਲੇ ਦਿਨੀ, ਖਬਰਾਂ ਪਲਾਂਟ ਕੀਤੀਆਂ।
ਹੂੰ।
ਮੈਂ ਉਹਨਾਂ ਦੇ ਹੁਣ ਨਾਮ ਤੇ ਕੀ ਲੈਣੇ ਨੇ, ਪਰ ਮੈਂ ਖਬਰਾਂ ਪੜ੍ਹ ਕੇ, ਪੋਸਟਾਂ ਪੜ੍ਹ ਕੇ, ਮਤਲਬ ਕਿ ਉਹ ਸਭ ਕੁਝ ਹੋਇਆ।
ਜੀ। ਹੂੰ।
ਜਦ ਇੱਕ ਦੇ ਹੱਕ 'ਚ ਲੋਬਿੰਗ ਹੁੰਦੀ ਹੈ ਤਾਂ ਫਿਰ ਦੂਸਰੇ ਦੇ 'ਚ ਕਿਉਂ ਨਹੀਂ ਬਈ?
ਜੀ।
ਫਿਰ ਅੰਦਰੂਨੀ ਰਾਜਨੀਤੀ ਹੈ। ਜੇ ਸਾਡੇ ਵਰਗੇ ਦੇਖ ਲੈਂਦੇ ਵੀ ਖਬਰਾਂ ਦੀ ਪਲਾਂਟੇਸ਼ਨ ਹੋਈ ਆ, ਖਬਰਾਂ ਲਵਾਈਆਂ ਜਾ ਰਹੀਆਂ, ਕਿਸੇ ਨੂੰ ਪਿੱਛੇ ਧੱਕਿਆ ਜਾ ਰਿਹਾ, ਕੋਈ ਅੱਗੇ ਕੀਤਾ ਜਾ ਰਿਹਾ, ਤਾਂ ਉਹ ਮੁੱਖ ਮੰਤਰੀ ਹੈ, ਉਹਨਾਂ ਨੂੰ ਵੀ ਪਤਾ ਕਿ ਇੱਕ ਵਾਰੀ ਹੁਣ ਰੌਲਾ ਕੱਲਾ ਆ ਨਹੀਂ ਹੁੰਦਾ ਵੀ ਇਸ ਸਾਲ ਦਾ ਰੌਲਾ, ਤੇ ਅਗਲੇ ਵਾਰ ਦਾ ਵੀ ਹੈ ਨਾ ਕਿ ਸਤਾਈ ਚ ਜੇ ਕੋਈ ਸੀਨੀਅਰਟੀ ਵਧਾ ਗਿਆ, ਮੈਰਿਟ ਤੇ ਆ ਗਿਆ, ਗੁੱਡ ਬੁੱਕ ਚ ਆ ਗਿਆ, ਕੱਲ ਨੂੰ ਰਾਜਨੀਤੀ ਕੀ ਹੈ?
ਹੂੰ। ਜੀ। ਬਿਲਕੁਲ ਬਿਲਕੁਲ। ਹੂੰ। ਜੀ।
ਰਾਜਨੀਤੀ ਹਮੇਸ਼ਾ ਰਿਪਲੇਸਮੈਂਟ ਦੀ ਲੜਾਈ ਹੈ।
ਬਿਲਕੁਲ ਬਿਲਕੁਲ, ਇੱਕ ਨੂੰ ਧੱਕੋ ਫਿਰ ਉਹਦੀ ਥਾਂ ਤੇ ਆਓ, ਫਿਰ ਮਗਰੇ ਧੱਕਣਗੇ।
ਉਹ ਉਹਦੀ ਜਗ੍ਹਾ ਜਾਓ ਤੇ ਤੁਹਾਨੂੰ ਕੋਈ ਰਿਪਲੇਸ ਨਾ ਕਰ ਸਕੇ, ਉਹਦੀ ਟਿਕਟ ਮਿਲਾਓ।
ਜੀ। ਬਿਲਕੁਲ।
ਇਹੀ ਤੇ ਰਾਜਨੀਤੀ ਹੈ ਨਾ ਸਰ।
ਜੀ ਜੀ ਜੀ।
ਮੈਂ ਨਾ ਇੱਕ ਸਿਆਣੇ ਬੰਦੇ ਦੀ ਗੱਲ ਸੁਣੀ ਸੀ, ਮੈਨੂੰ ਅੱਜ ਵੀ ਉਹ ਗੱਲ ਯਾਦ ਹੈ।
ਹੂੰ।
ਉਹ ਕਹਿੰਦਾ ਕੰਪੀਟੀਸ਼ਨ 'ਚ ਨਾ ਪਾਓ ਵੀ ਮੈਂ ਗੁੱਡ ਆ, ਉਹ ਬੈਟਰ ਆ, ਫਲਾਣਾ ਬੈਸਟ ਹੈ।
ਹੂੰ।
ਨਹੀਂ, ਕਹਿੰਦੇ ਵੀ ਸਿਆਪਾ ਹੀ ਨਿਬੇੜੋ, ਆਪਦੀ ਰਿਪਲੇਸਮੈਂਟ ਖਤਮ ਕਰ ਦਿਓ ਜਿੱਥੇ ਵੀ ਜਾਂਦੇ ਹੋ, ਤੁਹਾਡੇ ਘਰ 'ਚ ਵੀ ਤੁਹਾਡੀ ਰਿਪਲੇਸਮੈਂਟ ਨਾ ਹੋਵੇ।
ਜੀ। ਹੂੰ। ਤੁਹਾਡੇ ਵਰਗਾ ਹੋਵੇ ਨਾ ਕੋਈ ਬਸ।
ਕਿੱਡੀ ਵੱਡੀ ਗੱਲ ਹੈ ਯਾਰ।
ਬਿਲਕੁਲ।
ਬਸ ਇਹ ਰਿਪਲੇਸਮੈਂਟ ਦੀ ਗੇਮ ਹੈ, ਰਾਜਨੀਤੀ ਇਸ ਵੇਲੇ ਵੀ ਰਿਪਲੇਸਮੈਂਟ ਦੀ ਗੇਮ ਹੈ।
ਹੂੰ।
ਤਾਂ ਫਿਲਹਾਲ ਸਾਡੇ ਕੋਲ ਜਿਹੜੀ ਜਾਣਕਾਰੀ ਆ ਕਿ ਜੋ ਇਹ ਕਵਾਇਦ ਚੱਲੀ ਸੀ, ਇਹਨੂੰ ਇੱਕ ਵਾਰੀ ਠੰਡੇ ਬਸਤੇ 'ਚ ਪਾ ਦਿੱਤਾ। ਹੁਣ ਆ ਗਿਆ ਸਵਾਲ ਤੁਹਾਡਾ ਕਿ ਦਿੱਲੀ ਜਿਹੜੇ ਚਿਹਰੇ ਬੁਲਾਏ ਜਾ ਰਹੇ ਕਿਉਂ?
ਜੀ।
ਸਰ ਉਹਦੇ 'ਚ ਇੱਕ ਫੰਡਾ ਹੈ। ਹੁਣ ਡਾਕਟਰ ਰਵਜੋਤ ਦੁਆਬੇ ਤੋਂ ਪੜ੍ਹੇ ਲਿਖੇ ਆਦਮੀ ਨੇ, ਠੀਕ ਹੈ ਜੀ, ਲੋਕਲ ਬਾਡੀਜ਼ ਮਹਿਕਮਾ।
ਹੂੰ। ਜੀ।
ਹੁਣ ਇਹਨੂੰ ਆਪਾਂ ਇਦਾਂ ਵੀ ਜੋੜ ਸਕਦੇ ਕਿ ਤਿੰਨ ਮੰਤਰੀ ਜਿਹੜੇ ਬੁਲਾਏ ਆ, ਭਗਤ ਜੀ ਵੀ ਇਦਾਂ ਬੁਲਾਏ ਆ।
ਹੂੰ।
ਹੁਣ ਦੋ ਦੁਆਬੇ ਤੋਂ ਹੋ ਗਏ, ਲੁਧਿਆਣਾ ਵੀ ਬਿਲਕੁਲ ਦੁਆਬੇ ਦੇ ਨਾਲ ਹੈ, ਲੁਧਿਆਣੇ ਤੋਂ ਪਰੇ ਨੂੰ ਮਾੜਾ ਜਿਹਾ ਤਾਂਹ ਨੂੰ ਚੜੀਏ ਫਿਲੌਰ ਵਾਲੀ ਸਾਈਡ ਦੁਆਬਾ ਹੀ ਹੈ ਜੀ, ਠੀਕ ਹੈ ਨਾ।
ਜੀ।
ਮੁੰਡੀਆਂ ਸਾਹਿਬ ਆ ਗਏ।
ਹੂੰ।
ਹੁਣ ਜੇ ਤੇ ਇੱਕ ਤੁੱਕਾ ਲਾਓਗੇ ਇੱਕ ਸਾਈਡ ਦਾ, ਕਿਉਂਕਿ ਸਿਆਸਤ ਦੇ ਵਿੱਚ ਗੇਮ ਸਾਰੀ ਨਹੀਂ ਸਮਝ ਆਉਂਦੀ, ਅੱਧੀ ਗੇਮ ਤੁੱਕੇ ਨਾਲ ਹੀ ਚੱਲਦੀ ਹੈ, ਵਿਸ਼ਲੇਸ਼ਣ ਅੱਧੇ ਤੁੱਕੇ ਨਾਲ ਹੀ ਚੱਲਦੇ ਆ, ਸੰਭਾਵਨਾਵਾਂ ਨਾਲ ਹੀ ਚੱਲਦੇ ਆ।
ਹੂੰ ਹੂੰ। ਜੀ ਜੀ ਬਿਲਕੁਲ। ਹੂੰ। ਜੀ। ਔਰ ਜੋੜੀਆਂ ਜਿਵੇਂ ਤੁਸੀਂ ਕਹਿੰਦੇ ਨਾ, ਜੋੜਿਆ ਜਾਂਦਾ ਥੋੜਾ ਥੋੜਾ।
ਤੁਸੀਂ ਇਹ ਦੇਖੋ ਕਿ ਇੱਕ ਤੇ ਥਿਊਰੀ ਤੁਸੀਂ ਦੇ ਸਕਦੇ ਹੋ ਕਿ ਨਹੀਂ ਨਹੀਂ ਇਹ ਰੀਸ਼ਫਲਿੰਗ ਦੀ ਤਿਆਰੀ ਹੋਊਗੀ ਵਗੈਰਾ ਵਗੈਰਾ, ਰਿਪੋਰਟ ਕਾਰਡ, ਉਹ ਯਾਰ ਸਾਰਾ ਕੁਝ ਤੇ ਉਹ ਉਹਨਾਂ ਦੇ ਕੋਲ ਆ ਡਾਟਾ।
ਜੀ।
ਲੈ ਤੁਹਾਡਾ ਕਢਾ ਕਢਾ ਦਈਏ ਡਾਟਾ ਕਹੋ ਤੇ ਪੰਜਾਂ ਮਿੰਟਾਂ 'ਚ ਕੱਢ ਦੇਣਗੇ ਅਗਲੇ, ਉਹ ਸਾਰਾ ਕੁਝ ਹੈ ਉਹਨਾਂ ਦੇ ਕੋਲ।
ਕੱਢ ਦੇਣਗੇ ਬਿਲਕੁਲ। ਹੂੰ।
ਐਸਾ ਨਹੀਂ ਹੈ। ਪਲੈਨਿੰਗ ਜਿਹੜੀ ਹੋ ਰਹੀ ਹੈ ਨਾ ਸਾਹਿਬ, ਉਹ ਇੱਕ ਦੂਸਰੇ ਐਂਡ ਤੋਂ ਹੋ ਰਹੀ ਹੈ।
ਹੂੰ।
ਪਲੈਨਿੰਗ ਹੋ ਰਹੀ ਹੈ ਕਿ ਡੇਰਿਆਂ ਦਾ ਖਾਸ ਤੌਰ ਤੇ ਦੁਆਬੇ ਦੇ ਵਿੱਚ ਜਿਹੜਾ ਸਾਨੂੰ ਨੁਕਸਾਨ ਹੋ ਰਿਹਾ ਹੈ ਕਿ ਇਸ ਨੂੰ ਕਿਵੇਂ ਕਿਵੇਂ ਠੀਕ ਕੀਤਾ ਜਾਵੇ, ਇਸ ਘਾਟੇ ਨੂੰ ਕਿੱਦਾਂ ਪੂਰਾ ਕੀਤਾ ਜਾਵੇ।
ਜੀ। ਹੂੰ।
ਕਿਉਂ? ਕਿਉਂਕਿ ਭਾਜਪਾ ਵਾਲੇ ਜਾਂ ਜੇ ਤੁਸੀਂ ਦੇਖੋਗੇ ਤੇ ਖਾਸ ਤੌਰ ਤੇ ਡੇਰਾ ਬਿਆਸ ਜਾਂ ਉਹ ਸਾਰਾ ਕੁਝ ਵਾਪਰਿਆ, ਇਹਨਾਂ ਦਾ ਵਿਵਾਦ ਬਈ ਜੋ ਆਪਾਂ ਪਿਛਲੇ ਦਿਨਾਂ ਦੇ ਵਿੱਚ ਨਾਬ ਕਮਲ ਰਾਜਾ ਸਾਹਿਬ ਦੇ ਉਹ ਚੀਜ਼ ਦੇਖੀ ਆ, ਡੇਰਾ ਬੱਲਾਂ ਦੇ ਵਿੱਚ ਮੋਦੀ ਸਾਹਿਬ ਦੀ ਆਮਦ ਦੇਖੀ ਆ, ਉਹ ਚੀਜ਼ ਨੂੰ ਕਿਤੇ ਨਾ ਕਿਤੇ ਮੱਦੇਨਜ਼ਰ ਰੱਖਦੇ ਆ ਇਹ ਦਿੱਲੀ ਦਾ ਗੇੜਾ, ਸਾਡੀ ਗਲੀ ਗੇੜਾ ਸ਼ੇੜਾ ਲਾਈ ਰੱਖਣਾ, ਮਤਲਬ ਕਿ ਉਹ ਗੇੜਾ ਤਾਂ ਆ ਉਹ ਤਾਂ ਉਹਨੂੰ ਸਮਝੋ ਕਿ ਉਹ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ ਕਿ ਭਾਈ ਉਹਨੂੰ ਦੇਖੋ ਜ਼ਿੰਮੇਵਾਰੀਆਂ, ਤੁਹਾਨੂੰ ਨੰਬਰਦਾਰ ਬਣਾਇਆ ਹੈ ਤੇ ਫਿਰ ਪਿੰਡ ਦਾ ਮਾਹੌਲ ਵੀ ਤੇ ਤੁਸੀਂ ਦੇਖਣਾ ਜਾਂਚਣਾ ਹੈ ਨਾ ਕਿ ਇਹਨੂੰ ਸੈੱਟ ਕਿੱਦਾਂ ਕੀਤਾ ਜਾਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਪਾਵਨ ਸਰੂਪਾਂ ਦੇ। ਹੂੰ। ਜੀ। ਹੂੰ। ਜੀ ਜੀ। ਬਿਲਕੁਲ। ਹੂੰ।
ਤੇ ਇਹ ਜਿਹੜੇ ਤੁਸੀਂ ਮਿਨਿਸਟਰ ਦੇਖੋਗੇ, ਭਗਤ ਸਾਹਿਬ ਆ ਜਿਹੜੇ ਜਾਂ ਡਾਕਟਰ ਰਵਜੋਤ ਆ, ਇਹ ਥੋੜੇ ਮਤਲਬ ਕਿ ਨਰਮ ਮਿਨਿਸਟਰਾਂ ਚ ਗਿਣੇ ਜਾਂਦੇ ਨੇ।
ਜੀ।
ਨਰਮ ਦਾ ਇਨ ਸੈਂਸ ਕਿ ਜਿੱਦਾਂ ਆਪਾਂ ਕੁਝ ਪੋਲੀਟੀਸ਼ੀਅਨ ਨੂੰ ਦੇਖਦੇ ਆ, ਤੁਸੀਂ ਉਹਨਾਂ ਦੀ ਪਾਰਟੀ ਨੂੰ ਪਸੰਦ ਕਰੋ ਜਾਂ ਨਾ ਕਰੋ, ਸਰਕਾਰ ਨੂੰ ਪਸੰਦ ਕਰੋ ਜਾਂ ਨਾ ਕਰੋ, ਇੰਡੀਵਿਜੂਅਲੀ ਤੁਸੀਂ ਉਸ ਲੀਡਰ ਨੂੰ ਪਸੰਦ ਜ਼ਰੂਰ ਕਰਦੇ ਹੋ ਕਿ ਯਾਰ ਇਹ ਇਹ ਪਰਚਾ ਨਹੀਂ ਦਿੰਦਾ ਜੀ, ਇਹ ਕਿਸੇ ਨੂੰ ਮਾੜਾ ਨਹੀਂ ਬੋਲਦਾ ਯਾਰ, ਸਮਝਦੇ ਹੋ ਨਾ?
ਹੂੰ। ਹੂੰ। ਜੀ ਜੀ, ਉਹਦਾ ਲਬੋ ਲਹਿਜ਼ਾ ਵਰਤ ਵਰਤਾ ਲੋਕਾਂ ਨਾਲ। ਹੂੰ। ਜੀ ਜੀ। ਹੂੰ।
ਤਾਂ ਇਦਾਂ ਦੇ ਕੁਝ ਲੀਡਰ ਜਿਹੜੇ ਦੁਆਬੇ ਚੋਂ ਵੱਡੇ ਲੀਡਰ ਆ, ਉਹਨਾਂ ਚੋਂ ਡਾਕਟਰ ਰਵਜੋਤ ਤੇ ਭਗਤ ਜੀ ਇੱਕ ਨੇ ਕਿਹਨਾਂ ਦਾ ਸਤਿਕਾਰ ਹੈ ਵੀ ਇਹ ਮਤਲਬ ਕਿ ਨਰਮ ਕਹਿ ਲਓ ਕਿ ਨਰਮ ਲੀਡਰ ਨੇ।
ਜੀ। ਹੂੰ, ਲੋਕਾਂ ਨੂੰ ਨਾਲ ਜੋੜ ਸਕਦੇ ਨੇ, ਦੁਬਾਰਾ ਤੋਂ ਪ੍ਰਭਾਵਿਤ ਕਰ ਸਕਦੇ ਨੇ।
ਹਾਂਜੀ, ਆ ਜੇ ਮੇਨ ਗੱਲ ਤੇ
ਲਓ ਜੀ, ਕੀ ਬਾਤ ਹੈ, ਇਹ ਵੀ ਤੇ ਵੱਡੀ ਗੱਲ ਹੈ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਦੋਸਤੋ, ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰੇ ਦੋਸਤਾਂ ਦਾ।
ਆ ਲਓ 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 ਇੱਕ ਬੜੀ ਕੰਮ ਦੀ ਗੱਲ ਹੈ ਕਿ ਮੁੰਡੀਆਂ ਸਾਹਿਬ ਨੇ ਵੀ ਡੇਰਾ ਬਿਆਸ ਦਾ ਨਾਮ ਨਾ ਲਿਆ ਹੈ।
ਵਿਸ਼ਾਲ ਜੀ,
ਦੇਖੋ, ਅਸੀਂ ਨਹੀਂ, ਬਿਲਕੁਲ ਅਸੀਂ ਤਸਦੀਕ ਨਹੀਂ ਕਰਦੇ, ਪਰ ਐਡੀ ਡੂੰਘੀ ਜਾਣਕਾਰੀ ਜੇ ਕੋਈ ਬੰਦਾ ਦੇ ਰਿਹਾ ਹੈ ਸਾਡਾ ਆਡੀਅੰਸ ਦੇ ਵਿੱਚੋਂ ਸਾਡਾ ਕੋਈ ਦਰਸ਼ਕ ਐਡੀ ਡੂੰਘੀ ਜਾਣਕਾਰੀ, ਤੇ ਇੱਥੋਂ ਤੋਂ ਫਿਰ ਤੁਸੀਂ ਹੁਣ ਕਹਿ ਲਓ ਕਿ ਇੱਥੇ ਕੋਈ ਤੁੱਕਾ ਜਾਂ ਕਿਆਫਾ ਨਹੀਂ, ਕੋਈ ਸਾਡੇ ਸੋਰਸ ਦੀ ਜਾਣਕਾਰੀ ਜੋ ਕੱਲੀ ਉਹ ਨਹੀਂ ਰਹਿ ਜਾਂਦੀ, ਬਲਕਿ ਇੱਕ ਪੁਸ਼ਟੀ ਰਹਿ ਜਾਂਦੀ ਆ ਕਿ ਤਿੰਨ ਤਿੰਨ ਚਿਹਰੇ ਤਿੰਨ ਚਿਹਰੇ ਜਿਨ੍ਹਾਂ ਨੂੰ ਮੈਂ ਮਤਲਬ ਕਿ ਹੁਣ ਮੈਂ ਆਡੀਅੰਸ ਦਾ ਤਾਂ ਕਮੈਂਟ ਬਾਅਦ ਚ ਪੜਿਆ, ਮੈਂ ਤੁਹਾਨੂੰ ਕਿਹਾ ਕਿ ਜੋ ਡੇਰਿਆਂ ਦਾ ਖਾਸ ਤੌਰ ਤੇ ਇਸ ਵੇਲੇ ਝੁਕਾਅ ਹੈ ਜਾਂ ਇਹਨਾਂ ਦਾ ਨੁਕਸਾਨ ਹੈ, ਉਹਨਾਂ ਵਾਸਤੇ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ।
ਮੈਂ ਕਮੈਂਟ ਹਾਂ ਮੈਂ ਰੱਖ ਲਿਆ ਸੀ ਜੀ। ਹੂੰ। ਜੀ। ਜੀ। ਹੂੰ।
ਤੇ ਜੇ ਮੁੰਡੀਆਂ ਸਾਹਿਬ ਡੇਰਾ ਬਿਆਸ ਨਾਲ ਜੁੜੇ ਨੇ, ਅਸੀਂ ਤਸਦੀਕ ਨਹੀਂ ਕਰਦੇ, ਤਾਂ ਫਿਰ ਤਾਂ ਸਾਫ਼ ਹੀ ਹੋ ਗਿਆ ਜੀ।
ਜੀ। ਜੀ।